ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ Channel Punjabi. ਪੁਲਿਸ ਵੱਲੋਂ ਕੈਨੇਡੀਅਨ ਇਤਿਹਾਸ ਦੀ ਸਭ ਤੋਂ ਵੱਡੀ ਸੋਨੇ ਦੀ ਲੁੱਟ ਕਹੀ ਜਾ ਰਹੀ ਘਟਨਾ ਵਿੱਚ ਹੁਣ ਵੱਡਾ ਮੋੜ ਆ ਗਿਆ ਹੈ। ਟੋਰਾਂਟੋ ਦੇ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਗਾਇਬ ਹੋਏ ਵੀਹ ਮਿਲੀਅਨ ਡਾਲਰ ਤੋਂ ਵੱਧ ਦੇ ਸੋਨੇ ਦੀ ਇਸ ਸਾਜ਼ਿਸ਼ ਨੇ ਸਿਰਫ ਸੁਰੱਖਿਆ ਪ੍ਰਬੰਧਾਂ ਹੀ ਨਹੀਂ, ਸਿਸਟਮ ਦੇ ਅੰਦਰਲੀਆਂ ਖਾਮੀਆਂ ਨੂੰ ਵੀ ਬੇਨਕਾਬ ਕੀਤਾ ਹੈ। ਪ੍ਰੋਜੈਕਟ ਚੌਵੀ ਕੇ ਦੇ ਤਹਿਤ ਚੱਲ ਰਹੀ ਇਸ ਜਾਂਚ ਵਿੱਚ ਅੰਤਰਰਾਸ਼ਟਰੀ ਕੜੀਆਂ, ਅੰਦਰੂਨੀ ਸਹਾਇਤਾ ਅਤੇ ਸੰਗਠਿਤ ਅਪਰਾਧ ਦੇ ਦਾਅਵੇ ਸਾਹਮਣੇ ਆ ਰਹੇ ਹਨ। ਲਗਭਗ ਦੋ ਸਾਲਾਂ ਦੀ ਚੁੱਪਚਾਪ ਜਾਂਚ ਤੋਂ ਬਾਅਦ ਹੁਣ ਗ੍ਰਿਫਤਾਰੀਆਂ ਨਾਲ ਕੇਸ ਨੇ ਨਵਾਂ ਰੁਖ ਇਖਤਿਆਰ ਕਰ ਲਿਆ ਹੈ। ਸਵਾਲ ਇਹ ਹੈ ਕਿ ਇਹ ਗ੍ਰਿਫਤਾਰੀ ਇਸ ਸਦੀ ਦੀ ਸਭ ਤੋਂ ਵੱਡੀ ਸੋਨੇ ਦੀ ਲੁੱਟ ਦੀ ਗੁੱਥੀ ਨੂੰ ਸੁਲਝਾ ਸਕੇਗੀ? ਪੁਲਿਸ ਵੱਲੋਂ ਜਿਸ ਨੂੰ ਕੈਨੇਡੀਅਨ ਇਤਿਹਾਸ ਦੀ ਸਭ ਤੋਂ ਵੱਡੀ ਸੋਨੇ ਦੀ ਲੁੱਟ ਕਰਾਰ ਦਿੱਤਾ ਗਿਆ ਹੈ, ਉਸ ਜਾਂਚ ਨੂੰ ਪ੍ਰੋਜੈਕਟ ਚੌਵੀ ਕੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇੱਕ ਬਹੁਤ ਸੋਚ ਵਿਚਾਰ ਨਾਲ ਤਿਆਰ ਕੀਤੀ ਗਈ ਚੋਰੀ, ਜਿਸ ਨੇ ਕੈਨੇਡਾ ਦੇ ਸਭ ਤੋਂ ਵਿਅਸਤ ਹਵਾਈ ਅੱਡੇ ਦੀਆਂ ਕਮਜ਼ੋਰੀਆਂ ਨੂੰ ਬੇਨਕਾਬ ਕੀਤਾ ਹੈ, ਇੱਕ ਅੰਤਰਰਾਸ਼ਟਰੀ ਮਨੁੱਖੀ ਸ਼ਿਕਾਰ ਨੂੰ ਜਨਮ ਦਿੱਤਾ ਜੋ ਅਜੇ ਵੀ ਜਾਰੀ ਹੈ। ਇਹ ਮਾਮਲਾ ਸਤਾਰਾਂ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਸ਼ੁਰੂ ਹੁੰਦਾ ਹੈ, ਜਦੋਂ ਸਵਿਟਜ਼ਰਲੈਂਡ ਦੇ ਜ਼ਿਊਰਿਕ ਤੋਂ ਆਈ ਇੱਕ ਉਡਾਣ ਟੋਰਾਂਟੋ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ ਉਤਰੀ। ਜਹਾਜ਼ ਵਿੱਚ ਇੱਕ ਸੁਰੱਖਿਅਤ ਕਾਰਗੋ ਸ਼ਿਪਮੈਂਟ ਸੀ, ਜਿਹਦੇ ਵਿੱਚ ਲਗਭਗ ਚਾਰ ਸੌ ਕਿਲੋਗ੍ਰਾਮ ਸੋਨਾ ਸੀ, ਜਿਸ ਦੀ ਉਸ ਸਮੇਂ ਕੀਮਤ ਵੀਹ ਬਿਲੀਅਨ ਡਾਲਰ ਤੋਂ ਵੱਧ ਸੀ। ਨਾਲ ਹੀ ਤਕਰੀਬਨ ਦੋ ਪੁਆਇੰਟ ਪੰਜ ਮਿਲੀਅਨ ਡਾਲਰ ਵਿਦੇਸ਼ੀ ਮੁਦਰਾ ਵੀ ਸ਼ਾਮਿਲ ਸੀ। ਇਹ ਕਾਰਗੋ ਏਅਰ ਕੈਨੇਡਾ ਦੁਆਰਾ ਚਲਾਏ ਜਾਂਦੇ ਇੱਕ ਗੋਦਾਮ ਸਹੂਲਤ ਵਿੱਚ ਭੇਜਿਆ ਗਿਆ। ਅਗਲੇ ਦਿਨ ਤੱਕ ਇਹ ਗਾਇਬ ਸੀ। ਪੀਲ ਰੀਜਨਲ ਪੁਲਿਸ ਦਾ ਕਹਿਣਾ ਹੈ ਕਿ ਇਹ ਚੋਰੀ ਅਚਾਨਕ ਨਹੀਂ ਸੀ। ਜਾਂਚਕਰਤਾਵਾਂ ਦਾ ਦਾਅਵਾ ਹੈ ਕਿ ਇਹ ਇੱਕ ਸੰਗਠਿਤ ਕਾਰਵਾਈ ਦਾ ਨਤੀਜਾ ਸੀ, ਜਿਹਦੇ ਵਿੱਚ ਦੋ ਵੱਖ-ਵੱਖ ਗਰੁੱਪ ਸ਼ਾਮਿਲ ਸਨ। ਇੱਕ ਗਰੁੱਪ ਜਿਸ ਵਿੱਚ ਅੰਦਰੂਨੀ ਲੋਕ ਸ਼ਾਮਿਲ ਸਨ, ਵਿੱਚ ਕਥਿਤ ਤੌਰ ਤੇ ਏਅਰ ਕੈਨੇਡਾ ਦੇ ਕਰਮਚਾਰੀ ਸ਼ਾਮਿਲ ਸਨ, ਜਿਨ੍ਹਾਂ ਕੋਲ ਸੀਮਿਤ ਕਾਰਗੋ ਪ੍ਰਣਾਲੀਆਂ ਤੱਕ ਪਹੁੰਚ ਸੀ। ਦੂਜਾ ਗਰੁੱਪ, ਜੋ ਹਵਾਈ ਅੱਡੇ ਤੋਂ ਬਾਹਰ ਕੰਮ ਕਰ ਰਿਹਾ ਸੀ, ਮੰਨਿਆ ਜਾਂਦਾ ਹੈ ਕਿ ਉਸਨੇ ਸੋਨੇ ਦੀ ਆਵਾਜਾਈ, ਸਟੋਰੇਜ ਅਤੇ ਆਖਿਰਕਾਰ ਵਿਕਰੀ ਸੰਭਾਲੀ। ਕਰੀਬ ਦੋ ਸਾਲਾਂ ਤੱਕ ਪੁਲਿਸ ਨੇ ਪ੍ਰੋਜੈਕਟ ਚੌਵੀ ਕੇ ਦੇ ਤਹਿਤ ਚੁੱਪਚਾਪ ਆਪਣਾ ਕੇਸ ਤਿਆਰ ਕੀਤਾ। ਵਿੱਤੀ ਰਿਕਾਰਡ, ਸੰਚਾਰ ਡਾਟਾ ਅਤੇ ਅੰਤਰਰਾਸ਼ਟਰੀ ਯਾਤਰਾ ਦੀ ਨਿਗਰਾਨੀ ਕਰਦੇ ਹੋਏ ਇਸ ਹਫ਼ਤੇ ਜਾਂਚ ਇੱਕ ਮਹੱਤਵਪੂਰਨ ਮੋੜ ਤੇ ਪਹੁੰਚੀ। ਸੋਮਵਾਰ ਨੂੰ ਪੀਲ ਰੀਜਨਲ ਪੁਲਿਸ ਨੇ ਤਰਤਾਲੀ ਸਾਲਾਂ ਅਰਸਲਾਨ ਚੌਧਰੀ ਨੂੰ ਉਸ ਸਮੇਂ ਗ੍ਰਿਫਤਾਰ ਕੀਤਾ, ਜਦੋਂ ਉਹ ਦੁਬਈ ਤੋਂ ਆਈ ਇੱਕ ਉਡਾਨ ਆ ਰਹੀ ਟੋਰਾਂਟੋ ਪਹੁੰਚੇ। ਚੌਧਰੀ ਤੇ ਪੰਜ ਹਜ਼ਾਰ ਡਾਲਰ ਤੋਂ ਵੱਧ ਦੀ ਚੋਰੀ, ਅਪਰਾਧ ਰਾਹੀਂ ਹਾਸਲ ਕੀਤੀ ਸੰਪਤੀ ਰੱਖਣ ਦੇ ਦੋ ਦੋਸ਼ ਅਤੇ ਇੱਕ ਇੰਡਿਕਟੇਬਲ ਅਪਰਾਧ ਕਰਨ ਦੀ ਸਾਜ਼ਿਸ਼ ਦੇ ਦੋਸ਼ ਲਗਾਏ ਗਏ ਹਨ।
ਉਹ ਹਿਰਾਸਤ ਵਿੱਚ ਹੈ ਅਤੇ ਬੁੱਧਵਾਰ ਨੂੰ ਜ਼ਮਾਨਤ ਸੁਣਵਾਈ ਲਈ ਪੇਸ਼ ਹੋਣਾ ਨਿਯਤ ਹੈ। ਜਾਂਚਕਰਤਾਵਾਂ ਦੇ ਅਨੁਸਾਰ ਚੌਧਰੀ ਉਸ ਬਾਹਰੀ ਗਰੁੱਪ ਦਾ ਹਿੱਸਾ ਸੀ ਜਿਸ ਨੇ ਸੋਨਾ ਹਵਾਈ ਅੱਡੇ ਦੀ ਸੰਪਤੀ ਤੋਂ ਬਾਹਰ ਜਾਣ ਤੋਂ ਬਾਅਦ ਦੀ ਕਾਰਵਾਈ ਸੰਭਾਲੀ। ਪੁਲਿਸ ਦਾ ਦਾਅਵਾ ਹੈ ਕਿ ਉਸਨੇ ਚੋਰੀ ਹੋਏ ਸੋਨੇ ਦੀ ਵਿਕਰੀ ਨੂੰ ਆਸਾਨ ਬਣਾਇਆ ਅਤੇ ਰਕਮ ਨੂੰ ਕੈਨੇਡਾ ਤੋਂ ਬਾਹਰ ਭੇਜਣ ਵਿੱਚ ਭੂਮਿਕਾ ਨਿਭਾਈ। ਸੀ ਬੀ ਸੀ ਦੇ ਦ ਫਿਫਥ ਐਸਟੇਟ ਵੱਲੋਂ ਪ੍ਰਾਪਤ ਅਦਾਲਤੀ ਦਸਤਾਵੇਜ਼ ਅਤੇ ਦਾਅਵੇ, ਜੋ ਅਜੇ ਤੱਕ ਅਦਾਲਤ ਵਿੱਚ ਪਰਖੇ ਨਹੀਂ ਗਏ, ਚੌਧਰੀ ਨੂੰ ਲੁੱਟ ਦੀ ਯੋਜਨਾ ਬਣਾਉਣ ਅਤੇ ਬਾਅਦ ਦੀਆਂ ਕਾਰਵਾਈਆਂ ਵਿੱਚ ਇੱਕ ਕੇਂਦਰੀ ਸ਼ਖਸ ਵਜੋਂ ਦਰਸਾਉਂਦੇ ਹਨ। ਇੱਕ ਸ਼ੱਕੀ ਨੇ ਕਥਿਤ ਤੌਰ ਤੇ ਉਸ ਨੂੰ ਇਸ ਲੁੱਟ ਦਾ ਸਭ ਤੋਂ ਵੱਡਾ ਹਿੱਸੇਦਾਰ ਦੱਸਿਆ ਹੈ। ਘਟਨਾ ਤੋਂ ਬਾਅਦ ਪੁਲਿਸ ਨੇ ਉਸ ਅਪਾਰਟਮੈਂਟ ਤੇ ਛਾਪਾ ਮਾਰਿਆ ਜਿੱਥੇ ਚੌਧਰੀ ਰਹਿ ਰਿਹਾ ਸੀ। ਅਧਿਕਾਰੀਆਂ ਨੇ ਇੱਕ ਲੱਖ ਚੁਰੰਜਾ ਹਜ਼ਾਰ ਡਾਲਰ ਤੋਂ ਵੱਧ ਕੈਨੇਡੀਅਨ ਨਕਦ, ਕਈ ਮੋਬਾਈਲ ਫੋਨ ਅਤੇ ਸਿਮ ਕਾਰਡ ਅਤੇ ਹੱਥ ਨਾਲ ਲਿਖੀਆਂ ਸੂਚੀਆਂ ਬਰਾਮਦ ਕੀਤੀਆਂ, ਜਿਨ੍ਹਾਂ ਵਿੱਚ ਲਗਭਗ ਨੌਂ ਮਿਲੀਅਨ ਡਾਲਰ ਮੁੱਲ ਦੀ ਸੰਪਤੀ ਵਾਲੇ ਫੰਡਸ ਦੀ ਵੰਡ ਦਰਸਾਈ ਗਈ ਸੀ। ਜਾਂਚਕਰਤਾਵਾਂ ਦਾ ਇਹ ਵੀ ਦਾਅਵਾ ਹੈ ਕਿ ਸਿਰਫ ਲੁੱਟ ਵਾਲੇ ਦਿਨ ਹੀ ਚੌਧਰੀ ਨੇ ਹੋਰ ਸ਼ੱਕੀਆਂ ਨਾਲ ਸੱਤ ਸੌ ਸੱਤਰ ਟਨ ਵੱਧ ਕਾਲਸ ਜਾਂ ਸੁਨੇਹੇ ਆਦਾਨ-ਪ੍ਰਦਾਨ ਕੀਤੇ, ਇੱਕ ਅਜਿਹਾ ਸੰਚਾਰ ਸਟਾਰ ਜੋ ਪੁਲਿਸ ਮੁਤਾਬਕ ਸਹਿਯੋਗ ਅਤੇ ਯੋਜਨਾ ਬਣਾਉਣ ਦੇ ਦਾਅਵਿਆਂ ਨੂੰ ਮਜ਼ਬੂਤ ਕਰਦਾ ਹੈ। ਪੀਲ ਪੁਲਿਸ ਚੀਫ ਨਿਸ਼ਾਨ ਦੋਰਾਇਆਪਾ ਦਾ ਕਹਿਣਾ ਹੈ ਕਿ ਇਹ ਗ੍ਰਿਫਤਾਰੀ ਆਧੁਨਿਕ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਜ਼ ਦੀ ਪਹੁੰਚ ਅਤੇ ਅੰਤਰਰਾਸ਼ਟਰੀ ਸਹਿਯੋਗ ਦੀ ਮਹੱਤਤਾ ਨੂੰ ਦਰਸਾਉਂਦੀ ਹੈ। ਹੁਣ ਤੱਕ ਪ੍ਰੋਜੈਕਟ ਚੌਵੀ ਕੇ ਨਾਲ ਸੰਬੰਧਿਤ ਦਸ ਲੋਕਾਂ ਤੇ ਦੋਸ਼ ਲੱਗ ਚੁੱਕੇ ਹਨ। ਉਹ ਜਾਂਚਕਰਤਾਵਾਂ ਵੱਲੋਂ ਤਲਾਸ਼ ਕੀਤੇ ਜਾ ਰਹੇ ਹਨ ਅਤੇ ਕੁੱਲ ਇੱਕੀ ਤੋਂ ਵੱਧ ਦੋਸ਼ ਲਗਾਏ ਗਏ ਹਨ। ਦੋ ਸ਼ੱਕੀ ਅਜੇ ਵੀ ਫਰਾਰ ਹਨ। ਉਹਨਾਂ ਵਿੱਚੋਂ ਇੱਕ ਸਿਮਰਨਪ੍ਰੀਤ ਪਨਾਸੇਰ, ਜੋ ਬਰੈਂਪਟਨ ਦਾ ਰਹਿੰਦਾ ਅਤੇ ਏਅਰ ਕੈਨੇਡਾ ਦਾ ਸਾਬਕਾ ਕਰਮਚਾਰੀ ਹੈ, ਮੰਨਿਆ ਜਾਂਦਾ ਹੈ ਕਿ ਉਹ ਭਾਰਤ ਵਿੱਚ ਹੈ। ਪੀਲ ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਭਾਰਤੀ ਸਰਕਾਰ ਨੂੰ ਇੱਕ ਆਧਿਕਾਰਿਕ ਪ੍ਰਤਿਆਰਪਣ ਬੇਨਤੀ ਭੇਜੀ ਗਈ ਹੈ ਅਤੇ ਉਹ ਅਜੇ ਸਮੀਖਿਆ ਹੇਠ ਹੈ। ਦੂਜਾ ਸ਼ੱਕੀ ਪ੍ਰਸਾਦ ਪਰਮਾਲਿੰਗਮ ਪਿਛਲੇ ਅਗਸਤ ਅਦਾਲਤ ਵਿੱਚ ਪੇਸ਼ ਨਾ ਹੋਣ ਕਾਰਨ ਜਾਰੀ ਬੈਂਚ ਵਾਰੰਟ ਦਾ ਵਿਸ਼ਾ ਹੈ। ਪੁਲਿਸ ਦਾ ਕਹਿਣਾ ਹੈ ਕਿ ਉਸ ਨੂੰ ਲੱਭਣ ਅਤੇ ਗ੍ਰਿਫਤਾਰ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਹਨ। ਕੈਨੇਡਾ ਦੇ ਸਭ ਤੋਂ ਵੱਡੇ ਹਵਾਈ ਅੱਡੇ ਤੋਂ ਵੀਹ ਮਿਲੀਅਨ ਡਾਲਰ ਦਾ ਸੋਨਾ ਗਾਇਬ ਹੋਏ ਲਗਭਗ ਦੋ ਸਾਲ ਬਾਅਦ ਵੀ ਪ੍ਰੋਜੈਕਟ ਚੌਵੀ ਕੇ ਸਰਗਰਮ ਹੈ। ਗ੍ਰਿਫਤਾਰੀਆਂ ਹੋ ਚੁੱਕੀਆਂ ਹਨ, ਸ਼ੱਕੀ ਅਜੇ ਵੀ ਫਰਾਰ ਹਨ ਅਤੇ ਅੰਤਰਰਾਸ਼ਟਰੀ ਕਾਰਵਾਈਆਂ ਜਾਰੀ ਹਨ। ਜਾਂਚਕਰਤਾ ਕਹਿੰਦੇ ਨੇ ਕਿ ਕੈਨੇਡਾ ਦੀ ਸਭ ਤੋਂ ਵੱਡੀ ਸੋਨੇ ਦੀ ਲੁੱਟ ਦੀ ਕਹਾਣੀ ਹਲੇ ਖਤਮ ਨਹੀਂ ਹੋਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ channel Punjabi. ਪੁਲਿਸ ਵੱਲੋਂ ਕੈਨੇਡੀਅਨ ਇਤਿਹਾਸ ਦੀ ਸਭ ਤੋਂ ਵੱਡੀ ਸੋਨੇ ਦੀ ਲੁੱਟ ਕਹੀ ਜਾ ਰਹੀ ਘਟਨਾ ਵਿੱਚ ਹੁਣ ਵੱਡਾ ਮੋੜ ਆ ਗਿਆ ਹੈ।
ਟੋਰਾਂਟੋ ਦੇ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਗਾਇਬ ਹੋਏ ਵੀਹ ਮਿਲੀਅਨ ਡਾਲਰ ਤੋਂ ਵੱਧ ਦੇ ਸੋਨੇ ਦੀ ਇਸ ਸਾਜ਼ਿਸ਼ ਨੇ ਸਿਰਫ ਸੁਰੱਖਿਆ ਪ੍ਰਬੰਧਾਂ ਹੀ ਨਹੀਂ, ਸਿਸਟਮ ਦੇ ਅੰਦਰਲੀਆਂ ਖਾਮੀਆਂ ਨੂੰ ਵੀ ਬੇਨਕਾਬ ਕੀਤਾ ਹੈ। ਪ੍ਰੋਜੈਕਟ ਚੌਵੀ ਕੇ ਦੇ ਤਹਿਤ ਚੱਲ ਰਹੀ ਇਸ ਜਾਂਚ ਵਿੱਚ ਅੰਤਰਰਾਸ਼ਟਰੀ ਕੜੀਆਂ, ਅੰਦਰੂਨੀ ਸਹਾਇਤਾ ਅਤੇ ਸੰਗਠਿਤ ਅਪਰਾਧ ਦੇ ਦਾਅਵੇ ਸਾਹਮਣੇ ਆ ਰਹੇ ਹਨ। ਲਗਭਗ ਦੋ ਸਾਲਾਂ ਦੀ ਚੁੱਪਚਾਪ ਜਾਂਚ ਤੋਂ ਬਾਅਦ ਹੁਣ ਗ੍ਰਿਫਤਾਰੀਆਂ ਨਾਲ ਕੇਸ ਨੇ ਨਵਾਂ ਰੁਖ ਇਖਤਿਆਰ ਕਰ ਲਿਆ ਹੈ। ਸਵਾਲ ਇਹ ਹੈ ਕਿ ਇਹ ਗ੍ਰਿਫਤਾਰੀ ਇਸ ਸਦੀ ਦੀ ਸਭ ਤੋਂ ਵੱਡੀ ਸੋਨੇ ਦੀ ਲੁੱਟ ਦੀ ਗੁੱਥੀ ਨੂੰ ਸੁਲਝਾ ਸਕੇਗੀ? ਪੁਲਿਸ ਵੱਲੋਂ ਜਿਸ ਨੂੰ ਕੈਨੇਡੀਅਨ ਇਤਿਹਾਸ ਦੀ ਸਭ ਤੋਂ ਵੱਡੀ ਸੋਨੇ ਦੀ ਲੁੱਟ ਕਰਾਰ ਦਿੱਤਾ ਗਿਆ ਹੈ, ਉਸ ਜਾਂਚ ਨੂੰ ਪ੍ਰੋਜੈਕਟ ਚੌਵੀ ਕੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇੱਕ ਬਹੁਤ ਸੋਚ ਵਿਚਾਰ ਨਾਲ ਤਿਆਰ ਕੀਤੀ ਗਈ ਚੋਰੀ, ਜਿਸ ਨੇ ਕੈਨੇਡਾ ਦੇ ਸਭ ਤੋਂ ਵਿਅਸਤ ਹਵਾਈ ਅੱਡੇ ਦੀਆਂ ਕਮਜ਼ੋਰੀਆਂ ਨੂੰ ਬੇਨਕਾਬ ਕੀਤਾ ਹੈ, ਇੱਕ ਅੰਤਰਰਾਸ਼ਟਰੀ ਮਨੁੱਖੀ ਸ਼ਿਕਾਰ ਨੂੰ ਜਨਮ ਦਿੱਤਾ ਜੋ ਅਜੇ ਵੀ ਜਾਰੀ ਹੈ। ਇਹ ਮਾਮਲਾ ਸਤਾਰਾਂ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਸ਼ੁਰੂ ਹੁੰਦਾ ਹੈ, ਜਦੋਂ ਸਵਿਟਜ਼ਰਲੈਂਡ ਦੇ ਜ਼ਿਊਰਿਕ ਤੋਂ ਆਈ ਇੱਕ ਉਡਾਣ ਟੋਰਾਂਟੋ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ ਉਤਰੀ। ਜਹਾਜ਼ ਵਿੱਚ ਇੱਕ ਸੁਰੱਖਿਅਤ ਕਾਰਗੋ ਸ਼ਿਪਮੈਂਟ ਸੀ, ਜਿਹਦੇ ਵਿੱਚ ਲਗਭਗ ਚਾਰ ਸੌ ਕਿਲੋਗ੍ਰਾਮ ਸੋਨਾ ਸੀ, ਜਿਸ ਦੀ ਉਸ ਸਮੇਂ ਕੀਮਤ ਵੀਹ ਬਿਲੀਅਨ ਡਾਲਰ ਤੋਂ ਵੱਧ ਸੀ। ਨਾਲ ਹੀ ਤਕਰੀਬਨ ਦੋ ਪੁਆਇੰਟ ਪੰਜ ਮਿਲੀਅਨ ਡਾਲਰ ਵਿਦੇਸ਼ੀ ਮੁਦਰਾ ਵੀ ਸ਼ਾਮਿਲ ਸੀ। ਇਹ ਕਾਰਗੋ ਏਅਰ ਕੈਨੇਡਾ ਦੁਆਰਾ ਚਲਾਏ ਜਾਂਦੇ ਇੱਕ ਗੋਦਾਮ ਸਹੂਲਤ ਵਿੱਚ ਭੇਜਿਆ ਗਿਆ। ਅਗਲੇ ਦਿਨ ਤੱਕ ਇਹ ਗਾਇਬ ਸੀ। ਪੀਲ ਰੀਜਨਲ ਪੁਲਿਸ ਦਾ ਕਹਿਣਾ ਹੈ ਕਿ ਇਹ ਚੋਰੀ ਅਚਾਨਕ ਨਹੀਂ ਸੀ। ਜਾਂਚਕਰਤਾਵਾਂ ਦਾ ਦਾਅਵਾ ਹੈ ਕਿ ਇਹ ਇੱਕ ਸੰਗਠਿਤ ਕਾਰਵਾਈ ਦਾ ਨਤੀਜਾ ਸੀ, ਜਿਹਦੇ ਵਿੱਚ ਦੋ ਵੱਖ-ਵੱਖ ਗਰੁੱਪ ਸ਼ਾਮਿਲ ਸਨ। ਇੱਕ ਗਰੁੱਪ ਜਿਸ ਵਿੱਚ ਅੰਦਰੂਨੀ ਲੋਕ ਸ਼ਾਮਿਲ ਸਨ, ਵਿੱਚ ਕਥਿਤ ਤੌਰ ਤੇ ਏਅਰ ਕੈਨੇਡਾ ਦੇ ਕਰਮਚਾਰੀ ਸ਼ਾਮਿਲ ਸਨ, ਜਿਨ੍ਹਾਂ ਕੋਲ ਸੀਮਿਤ ਕਾਰਗੋ ਪ੍ਰਣਾਲੀਆਂ ਤੱਕ ਪਹੁੰਚ ਸੀ। ਦੂਜਾ ਗਰੁੱਪ, ਜੋ ਹਵਾਈ ਅੱਡੇ ਤੋਂ ਬਾਹਰ ਕੰਮ ਕਰ ਰਿਹਾ ਸੀ, ਮੰਨਿਆ ਜਾਂਦਾ ਹੈ ਕਿ ਉਸਨੇ ਸੋਨੇ ਦੀ ਆਵਾਜਾਈ, ਸਟੋਰੇਜ ਅਤੇ ਆਖਿਰਕਾਰ ਵਿਕਰੀ ਸੰਭਾਲੀ। ਕਰੀਬ ਦੋ ਸਾਲਾਂ ਤੱਕ ਪੁਲਿਸ ਨੇ ਪ੍ਰੋਜੈਕਟ ਚੌਵੀ ਕੇ ਦੇ ਤਹਿਤ ਚੁੱਪਚਾਪ ਆਪਣਾ ਕੇਸ ਤਿਆਰ ਕੀਤਾ। ਵਿੱਤੀ ਰਿਕਾਰਡ, ਸੰਚਾਰ ਡਾਟਾ ਅਤੇ ਅੰਤਰਰਾਸ਼ਟਰੀ ਯਾਤਰਾ ਦੀ ਨਿਗਰਾਨੀ ਕਰਦੇ ਹੋਏ ਇਸ ਹਫ਼ਤੇ ਜਾਂਚ ਇੱਕ ਮਹੱਤਵਪੂਰਨ ਮੋੜ ਤੇ ਪਹੁੰਚੀ। ਸੋਮਵਾਰ ਨੂੰ ਪੀਲ ਰੀਜਨਲ ਪੁਲਿਸ ਨੇ ਤਰਤਾਲੀ ਸਾਲਾਂ ਅਰਸਲਾਂ ਚੌਧਰੀ ਨੂੰ ਉਸ ਸਮੇਂ ਗ੍ਰਿਫਤਾਰ ਕੀਤਾ, ਜਦੋਂ ਉਹ ਦੁਬਈ ਤੋਂ ਆਈ ਇੱਕ ਉਡਾਨ ਆ ਰਹੀ ਟੋਰਾਂਟੋ ਪਹੁੰਚੇ। ਚੌਧਰੀ ਤੇ ਪੰਜ ਹਜ਼ਾਰ ਡਾਲਰ ਤੋਂ ਵੱਧ ਦੀ ਚੋਰੀ, ਅਪਰਾਧ ਰਾਹੀਂ ਹਾਸਲ ਕੀਤੀ ਸੰਪਤੀ ਰੱਖਣ ਦੇ ਦੋ ਦੋਸ਼ ਅਤੇ ਇੱਕ ਇੰਡਿਕਟੇਬਲ ਅਪਰਾਧ ਕਰਨ ਦੀ ਸਾਜ਼ਿਸ਼ ਦੇ ਦੋਸ਼ ਲਗਾਏ ਗਏ ਹਨ।
ਉਹ ਹਿਰਾਸਤ ਵਿੱਚ ਹੈ ਅਤੇ ਬੁੱਧਵਾਰ ਨੂੰ ਜ਼ਮਾਨਤ ਸੁਣਵਾਈ ਲਈ ਪੇਸ਼ ਹੋਣਾ ਨਿਯਤ ਹੈ। ਜਾਂਚਕਰਤਾਵਾਂ ਦੇ ਅਨੁਸਾਰ ਚੌਧਰੀ ਉਸ ਬਾਹਰੀ ਗਰੁੱਪ ਦਾ ਹਿੱਸਾ ਸੀ ਜਿਸ ਨੇ ਸੋਨਾ ਹਵਾਈ ਅੱਡੇ ਦੀ ਸੰਪਤੀ ਤੋਂ ਬਾਹਰ ਜਾਣ ਤੋਂ ਬਾਅਦ ਦੀ ਕਾਰਵਾਈ ਸੰਭਾਲੀ। ਪੁਲਿਸ ਦਾ ਦਾਅਵਾ ਹੈ ਕਿ ਉਸਨੇ ਚੋਰੀ ਹੋਏ ਸੋਨੇ ਦੀ ਵਿਕਰੀ ਨੂੰ ਆਸਾਨ ਬਣਾਇਆ ਅਤੇ ਰਕਮ ਨੂੰ ਕੈਨੇਡਾ ਤੋਂ ਬਾਹਰ ਭੇਜਣ ਵਿੱਚ ਭੂਮਿਕਾ ਨਿਭਾਈ। ਸੀ ਬੀ ਸੀ ਦੇ ਦ ਫਿਫਥ ਐਸਟੇਟ ਵੱਲੋਂ ਪ੍ਰਾਪਤ ਅਦਾਲਤੀ ਦਸਤਾਵੇਜ਼ ਅਤੇ ਦਾਅਵੇ, ਜੋ ਅਜੇ ਤੱਕ ਅਦਾਲਤ ਵਿੱਚ ਪਰਖੇ ਨਹੀਂ ਗਏ, ਚੌਧਰੀ ਨੂੰ ਲੁੱਟ ਦੀ ਯੋਜਨਾ ਬਣਾਉਣ ਅਤੇ ਬਾਅਦ ਦੀਆਂ ਕਾਰਵਾਈਆਂ ਵਿੱਚ ਇੱਕ ਕੇਂਦਰੀ ਸ਼ਖਸ ਵਜੋਂ ਦਰਸਾਉਂਦੇ ਹਨ। ਇੱਕ ਸ਼ੱਕੀ ਨੇ ਕਥਿਤ ਤੌਰ ਤੇ ਉਸ ਨੂੰ ਇਸ ਲੁੱਟ ਦਾ ਸਭ ਤੋਂ ਵੱਡਾ ਹਿੱਸੇਦਾਰ ਦੱਸਿਆ ਹੈ। ਘਟਨਾ ਤੋਂ ਬਾਅਦ ਪੁਲਿਸ ਨੇ ਉਸ ਅਪਾਰਟਮੈਂਟ ਤੇ ਛਾਪਾ ਮਾਰਿਆ ਜਿੱਥੇ ਚੌਧਰੀ ਰਹਿ ਰਿਹਾ ਸੀ। ਅਧਿਕਾਰੀਆਂ ਨੇ ਇੱਕ ਲੱਖ ਚੁਰੰਜਾ ਹਜ਼ਾਰ ਡਾਲਰ ਤੋਂ ਵੱਧ ਕੈਨੇਡੀਅਨ ਨਕਦ, ਕਈ ਮੋਬਾਈਲ ਫੋਨ ਅਤੇ ਸਿਮ ਕਾਰਡ ਅਤੇ ਹੱਥ ਨਾਲ ਲਿਖੀਆਂ ਸੂਚੀਆਂ ਬਰਾਮਦ ਕੀਤੀਆਂ, ਜਿਨ੍ਹਾਂ ਵਿੱਚ ਲਗਭਗ ਨੌਂ ਮਿਲੀਅਨ ਡਾਲਰ ਮੁੱਲ ਦੀ ਸੰਪਤੀ ਵਾਲੇ ਫੰਡਸ ਦੀ ਵੰਡ ਦਰਸਾਈ ਗਈ ਸੀ। ਜਾਂਚਕਰਤਾਵਾਂ ਦਾ ਇਹ ਵੀ ਦਾਅਵਾ ਹੈ ਕਿ ਸਿਰਫ ਲੁੱਟ ਵਾਲੇ ਦਿਨ ਹੀ ਚੌਧਰੀ ਨੇ ਹੋਰ ਸ਼ੱਕੀਆਂ ਨਾਲ ਸੱਤ ਸੌ ਸੱਤਰ ਟਨ ਵੱਧ ਕਾਲਸ ਜਾਂ ਸੁਨੇਹੇ ਆਦਾਨ-ਪ੍ਰਦਾਨ ਕੀਤੇ, ਇੱਕ ਅਜਿਹਾ ਸੰਚਾਰ ਸਟਾਰ ਜੋ ਪੁਲਿਸ ਮੁਤਾਬਕ ਸਹਿਯੋਗ ਅਤੇ ਯੋਜਨਾ ਬਣਾਉਣ ਦੇ ਦਾਅਵਿਆਂ ਨੂੰ ਮਜ਼ਬੂਤ ਕਰਦਾ ਹੈ। ਪੀਲ ਪੁਲਿਸ ਚੀਫ ਨਿਸ਼ਾਨ ਦੋਰਾਇਆਪਾ ਦਾ ਕਹਿਣਾ ਹੈ ਕਿ ਇਹ ਗ੍ਰਿਫਤਾਰੀ ਆਧੁਨਿਕ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਜ਼ ਦੀ ਪਹੁੰਚ ਅਤੇ ਅੰਤਰਰਾਸ਼ਟਰੀ ਸਹਿਯੋਗ ਦੀ ਮਹੱਤਤਾ ਨੂੰ ਦਰਸਾਉਂਦੀ ਹੈ। ਹੁਣ ਤੱਕ ਪ੍ਰੋਜੈਕਟ ਚੌਵੀ ਕੇ ਨਾਲ ਸੰਬੰਧਿਤ ਦਸ ਲੋਕਾਂ ਤੇ ਦੋਸ਼ ਲੱਗ ਚੁੱਕੇ ਹਨ। ਉਹ ਜਾਂਚਕਰਤਾਵਾਂ ਵੱਲੋਂ ਤਲਾਸ਼ ਕੀਤੇ ਜਾ ਰਹੇ ਹਨ ਅਤੇ ਕੁੱਲ ਇੱਕੀ ਤੋਂ ਵੱਧ ਦੋਸ਼ ਲਗਾਏ ਗਏ ਹਨ। ਦੋ ਸ਼ੱਕੀ ਅਜੇ ਵੀ ਫਰਾਰ ਹਨ। ਉਹਨਾਂ ਵਿੱਚੋਂ ਇੱਕ ਸਿਮਰਨਪ੍ਰੀਤ ਪਨਾਸੇਰ, ਜੋ ਬਰੈਂਪਟਨ ਦਾ ਰਹਿੰਦਾ ਅਤੇ ਏਅਰ ਕੈਨੇਡਾ ਦਾ ਸਾਬਕਾ ਕਰਮਚਾਰੀ ਹੈ, ਮੰਨਿਆ ਜਾਂਦਾ ਹੈ ਕਿ ਉਹ ਭਾਰਤ ਵਿੱਚ ਹੈ। ਪੀਲ ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਭਾਰਤੀ ਸਰਕਾਰ ਨੂੰ ਇੱਕ ਆਧਿਕਾਰਿਕ ਪ੍ਰਤਿਆਰਪਣ ਬੇਨਤੀ ਭੇਜੀ ਗਈ ਹੈ ਅਤੇ ਉਹ ਅਜੇ ਸਮੀਖਿਆ ਹੇਠ ਹੈ। ਦੂਜਾ ਸ਼ੱਕੀ ਪ੍ਰਸਾਦ ਪਰਮਾਲਿੰਗਮ ਪਿਛਲੇ ਅਗਸਤ ਅਦਾਲਤ ਵਿੱਚ ਪੇਸ਼ ਨਾ ਹੋਣ ਕਾਰਨ ਜਾਰੀ ਬੈਂਚ ਵਾਰੰਟ ਦਾ ਵਿਸ਼ਾ ਹੈ। ਪੁਲਿਸ ਦਾ ਕਹਿਣਾ ਹੈ ਕਿ ਉਸ ਨੂੰ ਲੱਭਣ ਅਤੇ ਗ੍ਰਿਫਤਾਰ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਹਨ। ਕੈਨੇਡਾ ਦੇ ਸਭ ਤੋਂ ਵੱਡੇ ਹਵਾਈ ਅੱਡੇ ਤੋਂ ਵੀਹ ਮਿਲੀਅਨ ਡਾਲਰ ਦਾ ਸੋਨਾ ਗਾਇਬ ਹੋਏ ਲਗਭਗ ਦੋ ਸਾਲ ਬਾਅਦ ਵੀ ਪ੍ਰੋਜੈਕਟ ਚੌਵੀ ਕੇ ਸਰਗਰਮ ਹੈ। ਗ੍ਰਿਫਤਾਰੀਆਂ ਹੋ ਚੁੱਕੀਆਂ ਹਨ, ਸ਼ੱਕੀ ਅਜੇ ਵੀ ਫਰਾਰ ਹਨ ਅਤੇ ਅੰਤਰਰਾਸ਼ਟਰੀ ਕਾਰਵਾਈਆਂ ਜਾਰੀ ਹਨ। ਜਾਂਚਕਰਤਾ ਕਹਿੰਦੇ ਨੇ ਕਿ ਕੈਨੇਡਾ ਦੀ ਸਭ ਤੋਂ ਵੱਡੀ ਸੋਨੇ ਦੀ ਲੁੱਟ ਦੀ ਕਹਾਣੀ ਹਲੇ ਖਤਮ ਨਹੀਂ ਹੋਈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।